ਸਾਹਿਬ ਜੀ। ਵਾਹਿਗੁਰੂ। ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ।
ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ, ਜਿਹੜੀਆਂ ਸਿੱਖ ਸੰਗਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਰ ਚਰਨਾਂ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਪਹੁੰਚ ਕਰਕੇ ਸੋ ਲਾਹੇ ਪ੍ਰਾਪਤ ਕਰਦੇ ਹੋ। ਪਾਤਸ਼ਾਹ ਜੀ ਕਹਿੰਦੇ, ਸਭ ਤੋਂ ਵੱਡੇ ਭਾਗ ਗੁਰ ਸਿੱਖਾਂ ਕੇ, ਜੋ ਗੁਰ ਚਰਣੀ ਸਿੱਖ ਪੜਤੇ ਆ। ਜਿਹੜੇ ਭਾਈ ਗੁਰੂ ਦੇ ਸਿੱਖ ਗੁਰੂ ਦੇ ਚਰਨਾਂ ਦੇ ਵਿੱਚ ਆ ਕਰਕੇ ਬਿਰਾਜਮਾਨ ਹੁੰਦੇ ਹੈ, ਉਹਨਾਂ ਦੇ ਸਭ ਤੋਂ ਉੱਤਮ ਕਰਮ ਹੈ। ਪਾਤਸ਼ਾਹ ਜੀ ਕਹਿੰਦੇ, ਦੁਨੀਆ ਜਿਹੜੀ ਉੱਤਮ ਭਾਗਾਂ ਵਾਲਾ ਮਨੁੱਖ ਉਸ ਨੂੰ ਸਮਝਦੀ ਹੈ ਜਿਹਦੇ ਕੋਲ ਮਾਇਆ ਹੈ, ਜਿਹਦੇ ਕੋਲ ਨੌਕਰੀ ਹੈ, ਜਿਹਦੇ ਕੋਲ ਕੋਈ ਸੌਖਾ ਸਾਧਨ ਹੈ, ਦੁਨੀਆ ਦੇ ਸੁੱਖ ਹੈ ਜਿਹਦੇ ਕੋਲ, ਉਹਨੂੰ ਭਾਗਾਂ ਵਾਲਾ ਸਮਝਦੀ ਹੈ ਦੁਨੀਆ ਵੀ ਇਹ ਚੰਗੇ ਭਾਗਾਂ ਵਾਲਾ ਹੈ। ਪਰ ਪਾਤਸ਼ਾਹ ਜੀ ਕਹਿੰਦੇ, ਨਹੀਂ ਭਾਈ ਗੁਰੂ ਪਿਆਰਿਓ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਭਾਈ ਮਾਇਆ ਦੇ ਨਾਲ ਕੋਈ ਵੱਡਾ ਨਹੀਂ ਹੈ, ਧੀਆਂ ਪੁੱਤਾਂ ਦੇ ਨਾਲ, ਦੁਨੀਆ ਦੇ ਪਦਾਰਥਾਂ ਦੇ ਨਾਲ ਕੋਈ ਵੱਡਾ ਨਹੀਂ ਹੋਇਆ। ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਕਹਿੰਦੇ ਭਾਈ ਵੱਡਾ ਉਹ ਹੈ ਜਿਹਨੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਚਿੱਤ ਜੋੜਿਆ। ਇਹਦਾ ਭਾਵ ਇਹ ਹੈ ਕਿ ਆਪ ਸਿੱਖ ਸੰਗਤਾਂ ਭਾਈ ਉੱਤਮ ਭਾਗਾਂ ਵਾਲੇ ਹੋ, ਵੱਡੇ ਹੋ, ਜਿਹੜੇ ਭਾਈ ਸਮੇਂ ਤੋਂ ਸਮਾਂ ਕੱਢ ਕੇ ਆਪਣੀਆਂ ਨੀਂਦਾਂ ਨੂੰ ਤਿਆਗ ਕੇ, ਕੰਮਾਂ ਕਾਰਾਂ ਨੂੰ ਛੱਡ ਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਪਹੁੰਚਦੇ ਹੋ, ਪਰਮਾਤਮਾ ਦੇ ਚਰਨਾਂ ਦੇ ਵਿੱਚ ਪਹੁੰਚਦੇ ਹੋ। ਤਾਂ ਸਤਿਗੁਰੂ ਗੁਰੂ ਗਰੀਬ ਨਿਵਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਆਪਾਂ ਚਰਨਾਂ ਕਮਲਾਂ ਦੇ ਵਿੱਚ ਜੁੜਨਾ ਕਰੀਏ, ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜਨਾ ਕਰੀਏ, ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਕਿੱਥੇ ਪਹੁੰਚੇ ਹੈ? ਬਠਿੰਡੇ ਵਿਖੇ ਹਾਜੀ ਰਤਨ, ਉਸ ਜਗ੍ਹਾ ਦੇ ਉੱਪਰ ਜਿੱਥੇ ਮਕਬਰਾ ਬਣਿਆ ਹੋਇਆ ਹੈ ਹਾਜੀ ਰਤਨ ਦੇ ਨਾਮ ਤੇ, ਜਿੱਥੇ ਕਿ ਹਾਜੀ ਰਤਨ ਦੇ ਨਾਮ ਤੇ ਮਕਬਰਾ, ਉਸ ਮਕਬਰੇ ਦੇ ਨਾਮ ਤੇ ਤਿੰਨ ਪਿੰਡਾਂ ਦੀ ਜਿਹੜੀ ਜਗੀਰ ਹੈ ਉਹ ਲੱਗੀ ਹੋਈ ਹੈ। ਤੇ ਉੱਥੇ ਸਤਿਗੁਰੂ ਜੀ ਆ ਕੇ ਬਿਰਾਜਮਾਨ ਹੁੰਦੇ ਆ, ਕਰੀਰ ਦੇ ਰੁੱਖ ਦੇ ਨਾਲ ਆਪਣਾ ਘੋੜਾ ਬੰਨ੍ਹਦੇ ਆ। ਉਥੋਂ ਦੇ ਜਿਹੜੇ ਬਾਣੀਏ ਲੋਕ ਹੈ, ਸੇਠ ਲੋਕ ਹੈ, ਜਿਨ੍ਹਾਂ ਨੇ ਸਤਿਗੁਰਾਂ ਦੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕੀਤੀ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕੰਡਿਆਲੇ ਸੇਠਾਂ ਨੂੰ ਸੇਵਾ ਲਾਈ ਕਿ ਭਾਈ ਜਿੰਨੀ ਵੀ ਸਿੱਖ ਫੌਜ ਹੈ, ਜਿੰਨੀ ਵੀ ਸਿੱਖ ਸੰਗਤ ਹੈ, ਸਾਰਿਆਂ ਦੀ ਲੰਗਰ ਪਾਣੀ ਦੀ ਜਿਹੜੀ ਸੇਵਾ ਹੈਗੀ ਉਹ ਤੁਹਾਡੇ ਵੱਲ ਕਰ ਦਿੱਤੀ ਹੈ, ਤੁਹਾਡੇ ਹੱਕ ਦੇ ਵਿੱਚ ਕਰ ਦਿੱਤੀ ਹੈ, ਤੁਹਾਨੂੰ ਦੇ ਦਿੱਤੀ ਹੈ। ਤੇ ਪਾਤਸ਼ਾਹ ਜੀ, ਉਹ ਸਾਡੇ ਇਦੋਂ ਉੱਤਮ ਕਰਮ ਹੋਰ ਕੀ ਹੋ ਸਕਦੇ ਆ ਜਿਨ੍ਹਾਂ ਨੂੰ ਸਤਿਗੁਰਾਂ ਦੇ ਦਰ ਘਰ ਦੇ ਸਿੱਖ ਫੌਜਾਂ ਦੀ, ਸਿੱਖ ਸੰਗਤਾਂ ਦੀ ਲੰਗਰ ਪਾਣੀ ਦੀ ਸੇਵਾ ਮਿਲ ਜਾਵੇ। ਦਸਵੰਧ ਆਪਾਂ ਰੋਜ਼ ਬੋਲਦੇ ਆਂ ਵੀ ਦਸਵੰਧ ਕੱਢਣਾ ਚਾਹੀਦਾ, ਦਸਵੰਧ ਜ਼ਰੂਰ ਕੱਢਣਾ ਚਾਹੀਦਾ। ਪਰ ਇੱਕ ਚੀਜ਼ ਮੈਂ ਦੇਖੀ ਹੈ ਦੁਨੀਆ ਦੇ ਵਿੱਚ, ਅਸੀਂ ਦੁਨੀਆ ਦੇ ਲੋਕ ਕੀ ਕਰਦੇ ਆ, ਜਦੋਂ ਤਾਂ ਡਾਕਟਰ ਸਾਹਿਬ ਕੋਲ ਜਾਣਾ ਕਿਸੇ ਕੋਲ, ਉਹ ਕਹਿ ਦੇਵੇ ਵੀ ਲੱਖ ਰੁਪਈਆ ਦੇ ਦੇਵੋ, 2 ਲੱਖ ਦੇ ਦੇਵੋ, 3 ਦੇ ਦੇਵੋ, ਜਿੰਨਾ ਵੀ ਕਹਿ ਦੇਵੇ, ਤਾਂ ਅਸੀਂ ਉਹਨੂੰ ਮੋੜ ਕੇ ਇਹ ਨਹੀਂ ਕਹਿੰਦੇ ਵੀ ਬਹੁਤਾ ਗਾ ਜਾਂ ਥੋੜ੍ਹਾ ਗਾ ਜਾਂ ਕਿਸ ਤਰ੍ਹਾਂ, ਨਹੀਂ, ਚੁੱਪ ਕਰਕੇ ਅੱਖਾਂ ਮੀਚ ਕੇ ਜਿੱਥੋਂ ਮਰਜ਼ੀ ਧੀ ਵੇਚ ਗਏ, ਪੁੱਤ ਵੇਚ ਗਏ, ਤਾਂ ਅਸੀਂ ਦੇ ਦਿੰਨੇ ਹਾਂ, ਹੱਸ ਕੇ ਦਿੰਨੇ ਹਾਂ। ਸਾਡਾ ਮਰੀਜ਼ ਵੀ ਠੀਕ ਹੋ ਜਾਵੇ, ਅਸੀਂ ਉਹਦਾ ਸ਼ੁਕਰਾਨਾ ਕਰਦੇ ਨਹੀਂ ਥੱਕਦੇ ਡਾਕਟਰ ਦਾ। ਹੋਰ ਪਾਸੇ ਪਤਾ ਨਹੀਂ ਕਿੱਥੇ ਕਿੱਥੇ ਅਸੀਂ ਖਰਾਬ ਕਰ ਦਿੰਨੇ ਆ ਪੈਸਾ। ਪਰ ਜਦੋਂ ਗੱਲ ਆ ਜਾਂਦੀ ਹੈ ਦਸਵੰਧ ਦੀ, ਉੱਥੇ ਗੁਰੂ ਪਿਆਰੋ ਸਾਡੇ ਬ੍ਰੇਕ ਲੱਗ ਜਾਂਦੀ ਹੈ। ਉੱਥੇ ਅਸੀਂ ਫਿਰ ਬਹੁਤੀਆਂ ਬਾਤਾਂ ਸੋਚਣ ਲੱਗ ਜਾਂਦੇ ਹਾਂ ਵੀ ਦਸਵੰਧ ਕੱਢ ਗਏ, ਇਹਦੇ ਵਿੱਚੋਂ ਕਿਤੇ ਕੁਛ ਕਣਕ ਦੇ ਢੇਰ ਦੇ ਵਿੱਚੋਂ ਘੱਟ ਹੀ ਨਾ ਜਾਵੇ ਕੁਛ, ਕਿਤੇ ਮਾਇਆ ਦੇ ਵਿੱਚੋਂ ਇੰਨੀ ਮਾਇਆ ਮੇਰੇ ਕੋਲ, ਇਹਦੇ ਵਿੱਚੋਂ ਕੁਛ ਘੱਟ ਹੀ ਨਾ ਜਾਵੇ, ਕਿਤੇ ਇੱਦਾਂ ਨਾ ਹੋ ਜਾਵੇ, ਕਿਤੇ ਉੱਦਾਂ ਨਾ ਹੋ ਜਾਵੇ, ਇਹ ਮੈਂ ਖਰਚਾ ਉੱਧਰ ਕਰ ਲਵਾਂਗਾ, ਇਹ ਮੈਂ ਖਰਚਾ ਇੱਧਰ ਬੱਚਿਆਂ 'ਤੇ ਕਰ ਲਵਾਂਗਾ। ਇੱਦਾਂ ਹੀ ਮਤਲਬ ਕਿ ਸੋਚਾਂ ਦੇ ਵਿੱਚ ਪੈ ਜਾਂਦਾ। ਸਹਸ ਸਿਆਣਪਾ ਲੱਖ ਹੋਏ ਤਾਂ ਇੱਕ ਨ ਚੱਲੈ ਨਾਲ, ਸਿਆਣਪਾ ਹੀ ਘੜੀ ਜਾਂਦਾ ਰਹਿੰਦਾ ਹੈ।
ਫਿਰ ਗੁਰੂ ਪਿਆਰਿਓ, ਦਸਵੰਧ ਵੇਲੇ ਫਿਰ ਐਨ ਜਦੋਂ ਬ੍ਰੇਕ ਲੱਗ ਜਾਂਦੇ ਆ, ਫਿਰ ਦਸਵੰਧ ਕੱਢਦਾ ਨਹੀਂ ਪੂਰਾ। ਜੇ ਦਸਵੰਧ ਕੱਢਦਾ ਵੀ ਹੈ ਤਾਂ ਫਿਰ ਗੱਲਾਂ ਬਾਤਾਂ ਮਨ ਦੇ ਨਾਲ ਕਰਕੇ ਕੱਢਦਾ ਗਾ। ਫਿਰ ਗੁਰੂ ਪਿਆਰਿਓ, ਕੋਈ ਐਸੀ ਜ਼ਹਿਮਤ ਪੈਂਦੀ ਆ, ਦੁੱਖ ਆ ਜਾਂਦਾ ਹੈ, ਫਿਰ ਕੀ ਹੁੰਦਾ? ਫਿਰ ਭਾਈ ਉਹ ਦੂਸਰੇ ਪਾਸੇ ਸਭ ਕੁਝ ਚੱਲ ਜਾਂਦਾ, ਦੂਜੇ ਪਾਸੇ ਜਰ ਲੈਂਦਾ ਗਾ। ਪਰ ਜਿੱਥੇ ਸਾਨੂੰ ਸੁੱਖ ਮਿਲਣਾ ਹੈ, ਫਿਰ ਤਾਂ ਸਤਿਗੁਰੂ ਪਾਤਸ਼ਾਹ ਜੀ ਦਾ ਬਚਨ ਕੀ ਹੈ? ਧੰਦਾ ਕਰਤਿਆ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਕਹਿੰਦੇ ਜਿੱਥੋਂ ਸੁੱਖ ਮਿਲਣਾ ਸੀ, ਸੁੱਖਾਂ ਦੇ ਦਾਤੇ ਦੇ ਕੋਲੋਂ ਦਾਤਾਂ ਮਿਲਣੀਆਂ ਸੀਗੀਆਂ, ਦੇਂਦਾ ਦੇਹ ਲੈਂਦੇ ਥਕ ਪਾਏ, ਉੱਥੇ ਤਾਂ ਅਸੀਂ ਸੋਚਣ ਲੱਗ ਗਏ। ਜਿੱਥੇ ਸਾਨੂੰ ਮਿਲਣਾ ਕੱਖ ਨਹੀਂ ਹੈ, ਉੱਥੇ ਗੁਰੂ ਪਿਆਰਿਓ ਅਸੀਂ ਹੱਸ ਹੱਸ ਕੇ ਪੈਸਾ ਵਾਰਦੇ ਆ, ਮਾਇਆ ਵਾਰਦੇ, ਬੜਾ ਕੁਛ ਕਰਦੇ ਆ। ਜਿੱਥੇ ਹੱਸ ਕੇ ਵਾਰਨਾ ਗਾ ਪੈਸਾ, ਸੇਵਾ ਦੇ ਵਿੱਚ ਦਸਵੰਧ ਕੱਢਣਾ ਗਾ, ਉੱਥੇ ਸਾਨੂੰ ਫਿਕਰ ਲੱਗ ਜਾਂਦਾ ਗਾ। ਇਸ ਕਰਕੇ ਆਪਾਂ ਜੇ ਦਸਵੰਧ ਕੱਢ ਗਏ, ਵੱਧ ਤੋਂ ਵੱਧ ਦਸਵੰਧ ਕੱਢ ਗਏ, ਤਾਂ ਗੁਰੂ ਪਿਆਰਿਓ ਸਾਡੇ ਘਰ ਕਦੇ ਦੁੱਖ ਆਉਂਦੇ ਕੋਈ ਨਹੀਂ ਹੈ, ਦੁੱਖ ਨਹੀਂ ਕਦੇ ਆਉਂਦਾ। ਜਿੰਨੇ ਕੁ ਜੋਗੇ ਹੈਗੇ ਆ, ਜਿਹਦੇ ਕੋਲੇ ਬਹੁਤਾ ਹੈਗਾ ਤਾਂ ਉਹ ਬਹੁਤਾ ਕੱਢੇ, ਜਿਹਦੇ ਕੋਲੇ ਥੋੜਾ ਭਾਈ ਥੋੜਾ ਕੱਢੇ। ਸਤਿਗੁਰੂ ਜੀ ਕਹਿੰਦੇ ਦਸਵਾਂ ਦਸੌਂਦ 100 ਕਮਾਇਆ 10 ਰੁਪਈਏ, ਕੋਈ ਬਹੁਤੇ ਨਹੀਂ ਹੈ। 1 ਰੁਪਈਆ ਦੇ ਕੇ ਰੱਬ ਤੋਂ ਲੱਖਾਂ ਮੰਗੇ, ਰੱਬ ਤੋਂ ਮੰਗਦਾ ਲੱਖਾਂ ਗਾ, ਦਿੰਨਾ ਤੂੰ 1 ਰੁਪਈਆ ਗਾ। ਇਸ ਕਰਕੇ ਪਿਆਰਿਆ, ਸੇਵਾ ਦੇ ਵਿੱਚ ਹਿੱਸਾ ਪਾਉਣ ਲੱਗਿਆ ਤੇ ਦਸਵੰਧ ਕੱਢਣ ਲੱਗਿਆ ਕਦੇ ਸੋਚਿਆ ਨਾ ਕਰ। ਇੱਥੇ ਗੁਰੂ ਦੀ ਖੁਸ਼ੀ ਮਿਲਣੀ ਹੈ, ਇੱਥੇ ਗੁਰੂ ਦੀ ਕਿਰਪਾ ਪ੍ਰਾਪਤ ਹੋਣੀ ਹੈ, ਇੱਥੇ ਮੁਕਤੀ ਦੀ ਦਾਤ ਮਿਲਣੀ ਹੈ, ਇੱਥੇ ਤੇਰਾ ਆਧਾਰ ਹੋਣਾ ਹੈ, ਇੱਥੇ ਤੈਨੂੰ ਦਰਗਾਹ ਦੇ ਵਿੱਚ ਢੋਈ ਮਿਲਣੀ ਹੈ, ਇੱਥੇ ਤੇਰਾ ਆਉਣਾ ਸਫਲਾ ਹੋਣਾ ਹੈ। ਜਿਹੜਾ ਮਨੁੱਖਾ ਜਨਮ ਤੂੰ ਲੈ ਕੇ ਆਇਆ, ਸਤਿਗੁਰਾਂ ਨੇ ਇਹ ਤੇਰਾ ਸਫਲਾ ਕਰ ਦੇਣਾ। ਤੇ ਜਿੱਥੇ ਤੂੰ ਹੋਰ ਪਾਸੇ ਖਰਚ ਕਰ ਜਾਣਾ, ਉੱਥੇ ਤੈਨੂੰ ਕੁਝ ਨਹੀਂ ਮਿਲਣਾ। ਲੱਖ ਲੱਖ ਸ਼ੁਕਰਾਨਾ ਕਰਦਾ ਡਾਕਟਰ ਦਾ, ਜਿਸ ਵਾਹਿਗੁਰੂ ਨੇ ਤੈਨੂੰ 10 ਗਿਆਨ ਇੰਦਰੇ ਦਿੱਤੇ ਹੈ, ਤੈਨੂੰ ਸੋਹਣਾ ਘਰ ਦਿੱਤਾ ਹੈ, ਜ਼ਮੀਨ ਜਾਇਦਾਦ, ਮਹਿਲ ਮਾੜੀਆਂ, ਪੈਸਾ, ਮਾਇਆ, ਧਨ ਦੌਲਤ, ਧੀਆਂ ਪੁੱਤ ਦਿੱਤੇ ਹੈ, ਉਹਦਾ ਤੂੰ ਕਦੇ ਸ਼ੁਕਰਾਨੇ ਨਹੀਂ ਕਰਦਾ ਹੈਗਾ ਕਿ ਸੱਚੇ ਪਾਤਸ਼ਾਹ ਤੇਰਾ ਸ਼ੁਕਰਾਨਾ ਹੈ। ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੇ ਤਾਂ ਕਦੇ ਤੈਨੂੰ ਦੁੱਖ ਆਵੇ ਕੋਈ ਨਾ।
ਤਾਂ ਹੁਣ ਸਤਿਗੁਰੂ ਜੀ ਨੇ ਜਦੋਂ ਸੇਵਾ ਲਾਈ ਤਾਂ ਸੇਠਾਂ ਨੇ ਹੱਸ ਕੇ ਸੇਵਾ ਲਈ। ਪਾਤਸ਼ਾਹ, ਇਦੋਂ ਉੱਤਮ ਭਾਗ ਹੋਰ ਕੀ ਹੋ ਸਕਦੇ ਆ, ਜਿਹੜੇ ਸਾਨੂੰ ਦਸਵੰਧ ਕੱਢਣ ਦੀ ਸੇਵਾ ਮਿਲ ਗਈ ਹੈ, ਕਿਰਪਾ ਕਰੋ। ਤਾਂ ਫਿਰ ਸੇਠਾਂ ਨੇ ਰੱਜ ਰੱਜ ਕੇ ਬੜੇ ਖੂਬ ਸੇਵਾ ਕੀਤੀ ਸਿੱਖ ਸੰਗਤਾਂ ਦੀ, ਫੌਜਾਂ ਦੀ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ। ਤਾਂ ਹੁਣ ਉਥੋਂ ਦਾ ਜਿਹੜੀ ਗੱਦੀ ਨਸ਼ੀਨ ਚੱਲਦੀ ਆ ਰਹੀ ਹੈਗੀ ਹਾਜੀ ਰਤਨ ਤੋਂ ਲੈ ਕੇ, ਉਸੇ ਤਰ੍ਹਾਂ ਹੀ ਕਿਉਂ ਜਿਹਦਾ ਨਾਮ ਕੋਈ ਹੋਰ ਹੁੰਦਾ ਹੈਗਾ ਤੇ ਉਹਨੂੰ ਹਾਜੀ ਰਤਨ ਕਹਿ ਕੇ ਸੱਦਿਆ ਜਾਂਦਾ ਹੈ, ਹਾਜੀ ਰਤਨ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਕੋਲ ਚਾਂਦ ਸ਼ਾਹ ਫਕੀਰ, ਇਹ ਜਿਹੜੀ ਹਾਜੀ ਰਤਨ ਦੀ ਗੱਦੀ ਹੈਗੀ, ਉਹਦੇ ਉੱਪਰ ਉਸ ਟਾਈਮ ਤੇ ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਬਿਰਾਜਮਾਨ ਸਨ, ਉਦੋਂ ਚਾਂਦ ਸ਼ਾਹ ਫਕੀਰ ਸੀ ਜਿਹੜਾ ਹਾਜੀ ਰਤਨ, ਉਹ ਉੱਥੇ ਬਿਰਾਜਮਾਨ ਸੀ, ਬਜ਼ੁਰਗ ਅਵਸਥਾ ਜੀ। ਤਾਂ ਹਾਜੀ ਰਤਨ ਚਾਂਦ ਸ਼ਾਹ ਫਕੀਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਕੋਲ ਆਉਂਦਾ ਹੈ, ਸਤਿਗੁਰਾਂ ਨੂੰ ਨਮਸਕਾਰ ਕਰਦਾ ਹੈ, ਜੋ ਭੇਟਾਵਾਂ ਗੀਆਂ ਉਹ ਭੇਟਾ ਕਰਦਾ ਤੇ ਸਤਿਗੁਰਾਂ ਨੂੰ ਭੇਟਾਵਾਂ ਭੇਟਾ ਕਰਕੇ ਆਖਦਾ ਹੈ, ਪਾਤਸ਼ਾਹ ਜੀਓ ਕਿਰਪਾ ਕਰੋ, ਦੀਨ ਕੇ ਦਾਤੇ ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ, ਮੇਰਾ ਗੁਣ ਤੇ ਔਗਣ ਚਿਤਾਰਿਓ ਨਾ, ਆਪਣੇ ਚਰਨਾਂ ਦੇ ਨਾਲ ਜੋੜ ਲਓ ਤੇ ਮੁਕਤੀ ਦੀ ਦਾਤ ਬਖਸ਼ੋ। ਤਾਂ ਫਿਰ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਉਹਨੂੰ ਮੁਕਤ ਕੀਤਾ। ਆਖਿਆ, ਜਾ ਤੈਨੂੰ ਮੁਕਤੀ ਦੀ ਦਾਤ ਬਖਸ਼ੀ, ਜਾ ਤੇਰਾ ਪਾਰ ਉਤਾਰਾ ਕੀਤਾ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜਾ ਤੇਰਾ ਲੋਕ ਤੇ ਪਰਲੋਕ ਸਵਾਰਿਆ, ਦੁਨੀਆ ਤੈਨੂੰ ਚੇਤੇ ਕਰਿਆ ਕਰੇਗੀ। ਸਤਿਗੁਰਾਂ ਨੇ ਬਚਨ ਕੀਤੇ ਹਾਜੀ ਰਤਨ ਚਾਂਦ ਸ਼ਾਹ ਫਕੀਰ ਨੂੰ। ਫਿਰ ਚਾਂਦ ਸ਼ਾਹ ਫਕੀਰ ਦਾ ਭਲਾ ਕਰ ਦਿੱਤਾ ਸਤਿਗੁਰਾਂ ਨੇ। ਇਧਰੋਂ ਗੁਰੂ ਪਿਆਰਿਓ ਜਿਹੜੇ ਕੰਡਿਆਲੇ ਸੇਠ ਆਗੇ ਜਿਹੜੇ, ਉਹਨਾਂ ਦਾ ਵੀ ਸਤਿਗੁਰਾਂ ਨੇ ਭਲਾ ਕੀਤਾ। ਆਖਿਆ ਦੁਨੀਆ ਤੁਹਾਨੂੰ ਚੇਤੇ ਕਰਿਆ ਕਰੇਗੀ। ਹੁਣ ਉਸ ਤੋਂ ਬਾਅਦ ਦੇ ਵਿੱਚ ਇੱਕ ਆਪਣੇ ਵਰਗਾ ਆ ਗਿਆ ਉੱਥੇ। ਉਹ ਕਹਿੰਦਾ, ਮਹਾਰਾਜ ਤੁਸੀਂ ਇੱਥੇ ਉਜਾੜ ਦੇ ਵਿੱਚ ਬੈਠੇ ਹੋ, ਤੁਸੀਂ ਸ਼ਹਿਰ ਦੇ ਵਿੱਚ ਚੱਲੋ, ਅੱਗੇ ਬਸੋਂ ਆਗੀ ਉੱਥੇ। ਕਿਉਂ ਉਸ ਟਾਈਮ ਤੇ ਇੱਥੇ ਕੁਝ ਨਹੀਂ ਸੀ।
ਇੱਦਾਂ ਹੀ ਪਿਆ ਸੀਗਾ, ਟਿੱਬੇ ਪਏ ਸੀਗੇ ਉਸ ਟਾਈਮ ਤੇ। ਤਾਂ ਗੁਰੂ ਪਿਆਰਿਓ, ਸਤਿਗੁਰਾਂ ਨੂੰ ਆਖਦਾ, ਕਹਿੰਦਾ ਮਹਾਰਾਜ ਤੁਸੀਂ ਜਿੱਥੇ ਵਸੋਂ ਆਗੀ ਉੱਥੇ ਚਲੋ, ਇੱਥੇ ਤਾਂ ਤੁਸੀਂ ਉਜਾੜ ਦੇ ਵਿੱਚ ਬੈਠੇ ਹੋ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਨਹੀਂ ਭਾਈ, ਉਜਾੜ ਦੇ ਵਿੱਚ ਨਹੀਂ ਬੈਠੇ, ਤੈਨੂੰ ਲੱਗਦਾ ਹੈ, ਅਸੀਂ ਤਾਂ ਸ਼ਹਿਰ ਦੇ ਵਿਚਾਲੇ ਬੈਠੇ ਐ। ਇਹ ਬਠਿੰਡਾ ਸ਼ਹਿਰ ਕੋਈ ਬਾਅਦ ਦੇ ਵਿੱਚ ਨਹੀਂ ਬਣਿਆ, ਇਹ ਤੂੰ ਮੈਂ ਨੇ ਨਹੀਂ ਬਣਾਇਆ, ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨ ਹੈ। ਪਾਤਸ਼ਾਹ ਜੀ ਉਹਨੂੰ ਪਿੰਡ ਵੀ ਕਹਿ ਸਕਦੇ ਸੀਗੇ, ਬਠਿੰਡਾ ਪਿੰਡ। ਸਤਿਗੁਰੂ ਜੀ ਕਹਿੰਦੇ ਇਹ ਭਾਈ ਸ਼ਹਿਰ ਹੈ ਨਾ ਜਿਹੜਾ, ਇਹ ਬਹੁਤ ਵੱਡਾ ਸ਼ਹਿਰ ਆ ਤੇ ਇਹ ਸ਼ਹਿਰ ਦਾ ਇਹ ਵਿਚਾਲਾ ਹੈਗਾ, ਇੱਥੇ ਵਿਚਾਲਾ ਹੈਗਾ, ਆਸੇ-ਪਾਸੇ ਸ਼ਹਿਰ ਹੋਵੇਗਾ, ਇੱਥੇ ਵਿਚਾਲਾ ਹੈ, ਅਸੀਂ ਵਿਚਾਲੇ ਬੈਠੇ ਹਾਂ ਜੀ ਸ਼ਹਿਰ ਦੇ, ਤੇ ਤੂੰ ਆਖਦਾ ਉਜਾੜ ਦੇ ਵਿੱਚ ਬਾਹਰ ਬਾਹਰ ਬੈਠੇ ਹੋ, ਵਸੋਂ ਦੇ ਵਿੱਚ ਬੈਠੋ, ਘਣੀ ਵਸੋਂ ਹੋਵੇਗੀ ਇੱਥੇ। ਤਾਂ ਸਤਿਗੁਰੂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਬਚਨਾਂ ਦਾ ਸਦਕਾ ਅੱਜ ਬਠਿੰਡਾ ਸ਼ਹਿਰ ਬਹੁਤ ਵੱਡਾ, ਦੁਨੀਆ ਦੇ ਵਿੱਚ ਸਭ ਤੋਂ ਵੱਡਾ ਜੰਕਸ਼ਨ ਇੱਥੇ ਹੈ, ਸਭ ਤੋਂ ਵੱਡੀ ਫੌਜੀਆਂ ਦੀ ਛਾਉਣੀ ਇੱਥੇ ਹੈ, ਸਭ ਕੁਝ ਗੁਰੂ ਦੀ ਕਿਰਪਾ ਦੇ ਨਾਲ ਇੱਥੇ ਹੈ। ਤੇ ਸਤਿਗੁਰੂ ਜੀ ਕਹਿੰਦੇ ਮਾਲੋ ਮਾਲ ਮਾਲਵਾ, ਸਭ ਤੋਂ ਵੱਡਾ ਕਿਲ੍ਹਾ ਇੱਥੇ ਹੈ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੋਂ ਹਾਜੀ ਰਤਨ ਤੋਂ ਸਿੱਖ ਸੰਗਤਾਂ ਨੂੰ ਤਾਰਦੇ ਹੋਏ, ਹਾਜੀ ਰਤਨ ਚਾਂਦ ਸ਼ਾਹ ਫਕੀਰ ਨੂੰ ਤਾਰਿਆ, ਸੇਠਾਂ ਨੂੰ ਤਾਰਿਆ ਤੇ ਬਚਨ ਕੀਤੇ ਸਤਿਗੁਰਾਂ ਨੇ। ਅਨੇਕਾਂ ਬਚਨ ਕਰਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਕਿੱਥੇ ਪਹੁੰਚਦੇ ਆ? ਕਿਲ੍ਹਾ ਮੁਬਾਰਕ, ਜਿੱਥੇ ਹੁਣ ਕਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਤੁਸੀਂ ਆਪ ਸਿੱਖ ਸੰਗਤਾਂ ਗਏ ਹੋਵੋਗੇ। ਇਹ ਹੁਣ ਕਿਲ੍ਹਾ ਜਿਹੜਾ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਲਾਕਾ ਜਿਹੜਾ ਉਹ ਮਾਲਵੇ ਦਾ, ਮਾਲਵਾ ਸਭ ਤੋਂ ਵੱਡਾ ਇਲਾਕਾ ਹੈਗਾ ਜਿਹੜਾ ਇੱਥੇ ਪੰਜਾਬ ਦੇ ਵਿੱਚ। ਦੁਆਬਾ ਵੀ ਬਹੁਤ ਛੋਟਾ ਹੈਗਾ, ਮਾਝਾ ਵੀ ਬੜਾ ਛੋਟਾ ਹੈਗਾ ਤੇ ਮਾਲਵਾ ਸਭ ਤੋਂ ਵੱਡਾ ਹੈਗਾ। ਤੇ ਤਾਂਹੀਓ ਸਤਿਗੁਰਾਂ ਨੇ ਬਚਨ ਕੀਤੇ, ਮਾਲੋ ਮਾਲ ਮਾਲਵਾ, ਸਭ ਤੋਂ ਵੱਡਾ ਮਾਲਵਾ ਹੈਗਾ। ਤਾਂ ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਆਉਂਦੇ ਆ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਹੈ, ਰਹਿਮਤ ਹੁੰਦੀ ਹੈ। ਤਾਂ ਗੁਰੂ ਪਿਆਰਿਓ, ਇਸ ਕਿਲ੍ਹੇ ਨੂੰ ਹੁਣ ਸਭ ਤੋਂ ਵੱਡਾ ਇਲਾਕਾ ਮਾਲਵੇ ਆ ਤੇ ਮਾਲਵੇ ਦੀ ਸ਼ਾਨ ਆ ਜਿਹੜੀ, ਤਾਜ ਆ ਜਿਹੜਾ, ਉਹ ਇਹ ਬਠਿੰਡੇ ਸ਼ਹਿਰ ਦਾ ਕਿਲ੍ਹਾ ਹੈਗਾ, ਸਭ ਤੋਂ ਵੱਡਾ ਕਿਲ੍ਹਾ।
ਇਹਨੂੰ ਗੋਬਿੰਦਗੜ੍ਹ ਕਿਲ੍ਹਾ ਕਿਹਾ ਜਾਂਦਾ ਸੀਗਾ ਪਹਿਲਾਂ। ਇਹਦੇ ਨਾਮ ਬਹੁਤੇ ਹੋਏ ਹੈਗੇ। ਇਹਨੂੰ ਗੋਬਿੰਦਗੜ੍ਹ ਕਿਲ੍ਹਾ ਵੀ ਕਿਹਾ ਜਾਂਦਾ ਸੀ, ਅੱਜ ਵੀ ਕਿਹਾ ਜਾਂਦਾ ਹੈਗਾ। ਤਾਂ ਹੁਣ ਗੁਰੂ ਪਿਆਰਿਓ, ਇਹ ਕਿਲ੍ਹੇ ਨੂੰ, ਇਸ ਨਗਰ ਨੂੰ, ਬਠਿੰਡੇ ਨਗਰ ਨੂੰ ਵਸਾਉਣ ਵਾਲਾ ਕੌਣ ਹੈ? ਭੱਟੀ ਰਾਜਪੂਤ ਰਾਜਾ ਹੋਇਆ, ਰਾਜਪੂਤ ਭੱਟੀ। ਉਹਨੇ ਬਠਿੰਡਾ ਜਿਹੜਾ ਸ਼ਹਿਰ ਹੈ ਜਿਹੜਾ, ਇਹਦਾ ਨਾਮ ਬਠਿੰਡਾ, ਭਟਿੰਡਾ ਨਾਮ ਰੱਖਿਆ ਸੀਗਾ ਉਹਨੇ। ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ, ਇਹਨੂੰ ਬਠਿੰਡਾ ਵੀ ਕਹਿੰਦੇ ਰਹੇ ਆ, ਇਹਨੂੰ ਬਿਕਰਮਗੜ੍ਹ ਵੀ ਕਹਿੰਦੇ ਰਹੇ ਆ ਬਠਿੰਡੇ ਨੂੰ। ਫਿਰ ਗੁਰੂ ਪਿਆਰਿਓ ਹੌਲੀ ਹੌਲੀ ਸਾਫ਼ ਹੁੰਦਾ ਹੁੰਦਾ ਇਹਦਾ ਨਾਮ ਬਠਿੰਡਾ ਪੈ ਗਿਆ। ਤਾਂ ਹੁਣ ਜਿਹੜਾ ਇਹ ਕਿਲ੍ਹਾ ਹੈਗਾ, ਇਹ ਕਿਲ੍ਹਾ ਗੁਰੂ ਪਿਆਰਿਓ ਇਹ ਰਾਜਿਆਂ ਦਾ ਕਿਲ੍ਹਾ ਹੈ। ਰਾਜਾ ਦਬ ਹੋਇਆ, ਉਹਨੇ ਗੁਰੂ ਪਿਆਰਿਓ ਇਹ ਕਿਲ੍ਹਾ ਕੱਚਾ ਕਿਲ੍ਹਾ ਬਣਾਇਆ ਸੀਗਾ ਰਾਜੇ ਦਬ ਨੇ। ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ 6ਵੀਂ ਸਦੀ ਦੇ ਵਿੱਚ ਇਹ ਪੱਕੀ ਇੱਟ ਦਾ ਕਿਲ੍ਹਾ ਬਣਾਇਆ ਗਿਆ। ਉਸ ਤੋਂ ਬਾਅਦ ਦੇ ਵਿੱਚ 11ਵੀਂ ਸਦੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਸੀ ਜਿਹੜਾ, ਉਹਨੇ ਆ ਕੇ ਇਹਦੇ ਤੇ ਕਬਜ਼ਾ ਕੀਤਾ, ਅਹਿਮਦ ਸ਼ਾਹ ਅਬਦਾਲੀ ਨੇ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ ਮਹਿਮੂਦ ਗਜਨਵੀ ਹੈ ਜਿਹੜਾ, ਉਹਨੇ ਵੀ ਇੱਥੇ ਆ ਕੇ ਕਬਜ਼ਾ ਕੀਤਾ 11ਵੀਂ ਸਦੀ ਦੇ ਵਿੱਚ ਹੀ। ਤਾਂ ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ ਇੱਥੇ ਰਜੀਆ ਸੁਲਤਾਨਾ ਜਿਹੜੀ ਹੋਈ ਹੈਗੀ, ਉਹ ਵੀ ਇੱਥੇ ਕੈਦ ਰਹੀ ਹੈ ਇਸ ਕਿਲ੍ਹੇ ਦੇ ਵਿੱਚ। ਤੇ ਬਹੁਤ ਜ਼ਿਆਦਾ ਇੱਥੋਂ ਦਾ ਪਾਵਨ ਪਵਿੱਤਰ ਇਤਿਹਾਸ ਹੈ। ਇੱਥੇ ਗਮੀਆਂ ਤੇ ਖੁਸ਼ੀਆਂ ਬੜੀਆਂ ਇੱਥੇ ਗੁਰੂ ਪਿਆਰਿਓ ਛੁਪੀਆਂ ਹੋਈਆਂ ਇਸ ਕਿਲ੍ਹੇ ਦੇ ਵਿੱਚ। ਇਸ ਕਿਲ੍ਹੇ ਦੇ ਵਿੱਚ ਰਾਜੇ ਮਹਾਰਾਜੇ ਰਹਿੰਦੇ ਰਹੇ ਹੈ। ਅਨੇਕਾਂ ਰਾਜਿਆਂ ਨੇ ਇੱਥੇ ਰਾਜ ਕੀਤਾ ਤੇ ਸਤਿਗੁਰਾਂ ਦੀ ਕਿਰਪਾ ਵਰਤੀ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਆ ਕੇ ਬਿਰਾਜਮਾਨ ਹੁੰਦੇ ਆ ਇਸ ਕਿਲ੍ਹੇ ਦੇ ਵਿੱਚ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ, ਕਹਿੰਦੇ ਇਹ ਜਿਹੜਾ ਕਿਲ੍ਹਾ ਗਾ ਬੜਾ ਲੰਬਾ ਸਮਾਂ ਹੋ ਗਿਆ ਇਹਨੂੰ ਬਣੇ ਨੂੰ ਤੇ ਲੰਬਾ ਸਮਾਂ ਰਹੇਗਾ।
ਇਹ ਦੁਨੀਆ ਇਹਨੂੰ ਦੇਖਿਆ ਕਰੇਗੀ, ਯਾਦ ਕਰਿਆ ਕਰੇਗੀ, ਇਹਦੇ ਵਿੱਚ ਖੁਸ਼ੀਆਂ ਤੇ ਗਮੀਆਂ ਸਮਾਈਆਂ ਹੋਈਆਂ। ਜਦੋਂ ਗੁਰੂ ਪਿਆਰਿਓ ਕੋਈ ਵੀ ਫੌਜ ਆਉਂਦੀ ਸੀਗੀ, ਇੱਥੇ ਬਠਿੰਡੇ ਕਿਲੇ ਦੇ ਵਿੱਚ ਠਹਿਰਦੀ ਹੁੰਦੀ। ਅਹਿਮਦ ਸ਼ਾਹ ਅਬਦਾਲੀ ਵਰਗੇ ਵੀ ਜਦੋਂ ਆਉਂਦੇ ਰਹੇ ਆ, ਇੱਥੇ ਆਉਂਦੇ ਰਹੇ ਆ ਪਹਿਲਾਂ। ਇੱਥੋਂ ਹੋ ਕੇ ਫੇਰ ਅੱਗੇ ਚਾਲਾ ਪਾਉਂਦੇ ਹੁੰਦੇ ਸਨ। ਜਿੰਨੇ ਵੀ ਇੱਧਰੋਂ ਇਰਾਕ ਵੱਲੋਂ ਆਉਂਦੇ ਸਨ, ਇਰਾਨ ਵੱਲੋਂ ਜੋ ਵੀ ਆਉਂਦੇ ਸਨ, ਸਾਰੇ ਇੱਥੇ ਆ ਕੇ ਠਹਿਰਦੇ ਸੀ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਇਹ ਜਿਹੜਾ ਕਿਲਾ ਹੈ, ਕਿਲਾ ਮੁਬਾਰਕ ਹੋਵੇਗਾ, ਇਹਨੂੰ ਦੁਨੀਆ ਚੇਤੇ ਕਰਿਆ ਕਰੇਗੀ ਔਰ ਦੁਨੀਆ ਦੇ ਲੋਕ ਇਹਨੂੰ ਦੇਖਿਆ ਕਰਨਗੇ ਔਰ ਬਹੁਤ ਵੱਡਾ ਇਹ ਸ਼ਹਿਰ ਹੋਵੇਗਾ ਔਰ ਸ਼ਹਿਰ ਦੇ ਇਹ ਵਿਚਾਲੇ ਹੋਵੇਗਾ। ਹੁਣ ਹਾਜੀ ਰਤਨ ਤੇ ਇਹ ਕਿਲਾ ਗੁਰੂ ਪਿਆਰੋ ਨੇੜੇ ਨੇੜੇ ਹੈ। ਇਹ ਸ਼ਹਿਰ ਦੇ ਜਮਾ ਵਿਚਾਲੇ ਆ ਗਏ ਤੇ ਆਸੇ-ਪਾਸੇ ਘਣੀ ਵਸੋਂ ਵਸਦੀ ਹੈ। ਤੇ ਗੁਰੂ ਦੇ ਇਹ ਬਚਨਾਂ ਦੇ ਅਨੁਸਾਰ ਆ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ। ਇਸ ਕਰਕੇ ਗੁਰੂ ਪਿਆਰੋ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬੜੇ ਬਚਨ ਕੀਤੇ ਤੇ ਸਿੱਖ ਸੰਗਤਾਂ ਨੂੰ ਤਾਰਨਾ ਕੀਤਾ। ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਜੀ ਕਿਲਾ ਮੁਬਾਰਕ ਕਿਲੇ ਦੇ ਵਿੱਚ ਪਹੁੰਚ ਗਏ ਆ, ਤਾਂ ਅਨੇਕਾਂ ਸਿੱਖ ਸੰਗਤਾਂ ਦੂਰੋਂ ਦੂਰੋਂ ਆ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਦੀਦਾਰੇ ਕਰਦੀਆਂ। ਅਨੇਕਾਂ ਸਿੱਖ ਸੰਗਤਾਂ ਆ ਕਰਕੇ ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਦੀਆਂ ਤੇ ਸਤਿਗੁਰੂ ਜੀ ਅਨੇਕਾਂ ਸਿੱਖ ਸੰਗਤਾਂ ਨੂੰ ਆਪਣੇ ਬਚਨਾਂ ਦੇ ਨਾਲ ਤਾਰਨਾ ਕਰਦੇ ਆ। ਇੰਨਾ ਕੁ ਪਾਵਨ ਪਵਿੱਤਰ ਇਤਿਹਾਸ ਆ ਜਿਹੜਾ ਕਿਲੇ ਦਾ ਆਪਾਂ ਸਰਵਣ ਕੀਤਾ। ਕੱਲ ਨੂੰ ਜਿਹੜਾ ਅਗਲਾ ਪਾਵਨ ਇਤਿਹਾਸ ਕਿਲੇ ਦਾ ਹੋਵੇਗਾ, ਬਠਿੰਡੇ ਸ਼ਹਿਰ ਦਾ ਹੋਵੇਗਾ, ਗੁਰੂ ਪਿਆਰੋ, ਉਹ ਆਪਾਂ ਇਸੇ ਤਰ੍ਹਾਂ ਸਰਵਣ ਕਰਦੇ ਰਵਾਂਗੇ। ਜਿਵੇਂ ਜਿਵੇਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਿੱਖ ਸੰਗਤਾਂ ਨੂੰ ਤਾਰਦੇ ਆ, ਉਸੇ ਤਰ੍ਹਾਂ ਹੀ ਆਪਾਂ ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਹੋਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੁੜੇ ਰਹਿਣਾ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਦੇ ਰਹਿਣਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤੋਂ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ। ਸਾਧੂ ਤਾਂ ਗਾਵੋ ਹਰਿ ਕੇਰਾ, ਮਨ ਜਿਨੀ ਵਸਾਇਆ, ਕਹੈ ਨਾਨਕ ਅਨੰਦਾ ਹੋਆ। ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ, ਤੂੰ ਸਦਾ ਰਹੋ ਅਰਣਾ ਲਈ ਅਰਣਾ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੁ ਕਰੇ ਤੇਰਾ ਕਾਰਜ।